ਈਡੀ ਦੇ ਐਕਸ਼ਨ ਦੇ ਖਿਲਾਫ ਬੋਲੇ ਸੁਪਾਲ ਸਿੰਘ ਖੇੜਾ ਕਿਹਾ ਕਿ ਮੈਨੂੰ ਕੱਲ ਆਪਣੀ ਜਾਇਦਾਦ ਦੀ ਖੁਰਕੀ ਸੰਬੰਧੀ ਨੋਟਿਸ ਹਜੇ ਤੱਕ ਨਹੀਂ ਮਿਲਿਆ ਈਡੀ ਭਾਜਪਾ ਦਾ ਵਿੰਗ ਦੇ ਵਾਂਗ ਕੰਮ ਕਰ ਰਹੀ ਹੈ ਸੋ ਮੇਰਾ ਕੇਸ ਸਬ ਜੁਡੀਸ਼ਰੀ ਦਾ ਹੈ ਮੇਰਾ ਕੇਸ ਮੁਹਾਲੀ ਦੀ ਅਦਾਲਤ ਦੇ ਵਿੱਚ ਚੱਲ ਰਿਹਾ ਹੈ ਈਡੀ ਨੇ ਮੈਨੂੰ ਬਦਨਾਮ ਕਰਨ ਦੇ ਲਈ ਸਿੱਧੇ ਤੌਰ ਤੇ ਮੀਡੀਆ ਦੇ ਵਿੱਚ ਪ੍ਰੈਸ ਰਿਲੀਜ਼ ਜਾਰੀ ਕੀਤੀ ਹੈ ਉਰਾਂ ਨੇ ਅਦਾਲਤ ਨੂੰ ਸੂਚਿਤ ਵੀ ਨਹੀਂ ਕੀਤਾ ਪੰਜਾਬ ਦੀ 3 ਕਰੋੜ ਆਬਾਦੀ ਜਾਣਦੀ ਹੈ ਕਿ ਮੈਂ ਬੇਕਸੂਰ ਹਾਂ ਚੋਣਾ ਕਾਰਨ ਪੰਜਾਬ ਤੇ ਸ਼ਿਕੰਜਾ ਕਸਿਆ ਜਾ ਰਿਹਾ ਮੈਂ ਨਿਆ ਪਾਲਿਕਾ ਦਾ ਰਸਤਾ ਅਪਣਾਵਾਂਗਾ ਮੇਰੀ ਪਾਰਟੀ ਦੇ ਸਾਰੇ ਆਗੂ ਮੇਰੇ ਸਮ ਇਦਾਂ ਉਹਨਾਂ ਨੇ ਇਕੱਠੀਆਂ ਕੋਈ ਰਾਜਨੀਤਿਕ ਮਾਹੌਲ ਵਿੱਚ ਰਹਿ ਕੇ ਵਿਚਰ ਕੇ ਉਹਨਾਂ ਤੇ ਮੇਰੇ ਪਿਤਾ ਜੀ ਤੇ ਬੜੇ ਲੰਬੇ ਸਮੇਂ ਉਹਨਾਂ ਨੂੰ ਨੈਸ਼ਨਲ ਸਿਕਿਉਰਿਟੀ ਐਕਟ ਐਨਐਸਏ ਵਿੱਚ ਡੀਟੇਨ ਕੀਤਾ ਗਿਆ ਜਿਵੇਂ ਕਿ ਹੁਣ ਭਾਈ ਅੰਮ੍ਰਿਤਪਾਲ ਸਿੰਘ ਨੂੰ ਕੀਤਾ ਗਿਆ ਦੂਰ ਦਰਾਡੇ ਜੇਲ੍ਹਾਂ ਚ ਅਗਰਤਲਾ ਬੈਸਟ ਬੰਗਾਲ ਦੇ ਲੱਗੇ ਤ੍ਰਿਪੁਰਾ ਸਟੇਟ ਇਹ ਪੂਰਾ 1 ਸਾਲ ਉੱਥੇ ਨਜ਼ਰਬੰਦ ਰਹੇ ਨੇ ਉਸ ਤੋਂ ਬਾਅਦ ਹਜ਼ਾਰੀ ਬਾਗ ਬਿਹਾਰ ਵਿੱਚ ਤਿਹਾਰ ਚ ਬਹੁਤ ਲੰਬਾ ਸਮਾਂ ਅੰਬਾਲੇ ਦੀ ਜੇਲ੍ਹ ਵਿੱਚ ਪੰਜਾਬ ਦੀਆਂ ਜੇਲਾਂਾਂ 'ਚ ਇਮਰਜੈਂਸੀ 19 ਮਹੀਨੇ ਇਹ ਸਾਰੀਆਂ ਕੈਦਾਂ ਉਹਨਾਂ ਨੇ ਇਕੱਠੀਆਂ ਕੋਈ ਅਸੀਂ ਤੰਦੇ ਵਾਲੇ ਆਦਮੀ ਨਹੀਂ ਸੀਗੇ ਸਾਡੇ ਵਾਸਤੇ ਕੋਈ ਰਾਜਨੀਤੀ ਤੰਦਾ ਨਹੀਂ ਸੀਗੀ ਸਿਰਫ ਸਰਕਾਰਾਂ ਦਾ ਵਿਰੋਧ ਕਰਨ ਵਾਸਤੇ ਆਪਣੇ ਪੰਜਾਬ ਦੇ ਹੱਕ ਦੀ ਗੱਲ ਕਰਨ ਵਾਸਤੇ ਆਪਣੀ ਕੌਮ ਦੀ ਗੱਲ ਕਰਨ ਵਾਸਤੇ ਆਪਣੇ ਪਾਣੀਆਂ ਦੀ ਗੱਲ ਕਰਨ ਵਾਸਤੇ ਇਹ ਕੀਮਤਾਂ ਉਹਨਾਂ ਨੇ ਵੀ ਅਦਾ ਕੀਤੀਆਂ ਤੇ ਹੁਣ ਮੇਰੀ ਵਾਰੀ ਆ ਮੇਰੇ ਤੇ ਇਸ ਵਕਤ 5 ਤਾਂ ਮੁਕਦਮੇ ਜਿਹੜੇ ਮਗਲੀਆਂ ਸਰਕਾਰਾਂ ਨੇ ਕੀਤਾ ਛੱਡ ਦਿਓ ਸਾਰੇ ਰੱਦ ਰੁੱਦ ਕਰਤੇ ਹਾਈ ਕੋਰਟ ਨੇ ਸੁਪਰੀਮ ਕੋਰਟ ਨੇ 5 ਮੁਕਦਮੇ ਆ ਜਿਹੜੀ ਇਹ ਖੋਤੀ ਭਗਵੰਤ ਮਾਨ ਦੀ ਸਰਕਾਰ ਹੈ ਇਹਨੇ ਮੇਰੇ ਤੇ ਪੰਜ ਮੁਕਦਮੇ ਦਰਜ ਕੀਤੇ ਹੋਏ ਨੇ ਉਹਨਾਂ ਵਿੱਚੋਂ ਇੱਕ ਮੁਕਦਮਾ ਬਹੁਤ ਸੰਗੀਨ ਜਿਹਦੇ ਵਿੱਚ ਮੈਨੂੰ ਨਾਬੇ ਜੇਲ੍ਹ 'ਚ ਡੀਟੇਨ ਕੀਤਾ ਗਿਆ ਸੀ ਐਨਡੀਪੀਐਸ ਦਾ 9 ਸਾਲ ਪੁਰਾਣਾ ਸਾਰਿਆਂ ਨੂੰ ਪਤਾ ਤਕਰੀਬਨ ਔਰ ਇਸ ਤੋਂ ਲਾਵਾ ਇੱਕ ਮੁਕਦਮਾ ਮੇਰੇ ਤੇ 2021 'ਚ ਈਡੀ ਨੇ ਭਾਜਪੀ ਸਰਕਾਰ ਨੇ ਮੇਰੇ ਤੇ ਦਰਜ ਕਰਕੇ ਮੈਨੂੰ ਪਟਿਆਲਾ ਦੀ ਜੇਲ੍ਹ ਵਿੱਚ ਰੱਖਿਆ ਔਰ ਕੱਲ ਅਚਾਨਕ ਮੀਡੀਆ ਰਾਹੀਂ ਪਤਾ ਲੱਗਿਆ ਟੀਵੀ ਚੈਨਲਾਂ ਰਾਹੀਂ ਪਤਾ ਲੱਗਿਆ ਕੀ ਈਡੀ ਨੇ ਸਾਡਾ ਜਿਹੜਾ ਚੰਡੀਗੜ੍ਹ ਦਾ ਇਹ ਰਹਿائش ਆ ਉਸ ਨੂੰ ਅਟੈਚ ਕਰਤਾ ਵਾ ਈਡੀ ਟਵਿੱਟਰ ਤੇ ਆਪਰੇਟ ਕਰ ਰਹੀ ਹੈ ਮੈਨੂੰ ਕੋਈ ਨੋਟਿਸ ਨਹੀਂ ਆਇਆ ਅੱਜ ਮੈਂ ਤੁਹਾਡੇ ਨਾਲ ਅੱਜ ਬੈਠਾ ਵਾਂ 12 ਤਰੀਕ ਚ ਯਾਨੀ ਕਿ ਆਲਮੋਸਟ 24 ਘੰਟੇ ਬਾਅਦ ਜਦੋਂ ਈਡੀ ਨੇ ਖਬਰਾਂ ਛਾਪ ਦਿੱਤੀਆਂ ਸਾਰੇ ਦੇਸ਼ ਵਿੱਚ ਮੈਂ ਤੁਹਾਡੇ ਨਾਲ 24 ਘੰਟੇ ਬਾਅਦ ਇੱਥੇ ਬੈਠਾ ਵਾਂ ਆਪਣੇ ਘਰ ਵਿੱਚ ਚੰਡੀਗੜ੍ਹੀ ਬੈਠਾ ਮੈਨੂੰ ਕੋਈ ਨੋਟਿਸ ਨਹੀਂ ਸਰਵ ਹੋਇਆ ਤੁਸੀਂ ਦੇਖੋ ਇਸ ਵਿੱਚ ਇਸ ਦੇਸ਼ ਵਿੱਚ ਚੱਲ ਕੀ ਰਿਹਾ ਹੈ ਔਰ ਈਡੀ ਨੇ ਪਹਿਲਾਂ ਪ੍ਰੈਸ ਰਿਲੀਜ਼ ਜਾਰੀ ਕੀਤੀ ਦਿੱਲੀ ਚ ਦਿੱਲੀ ਤੋਂ ਤੇ ਟੀਵੀਾਂ ਨੇ ਚੱਕ ਦਿੱਤੇ ਕੰਮ ਖੈਰਾ ਦੀ ਪ੍ਰਾਪਰਟੀ ਅਟੈਚ ਖੈਰਾ ਦੀ ਪ੍ਰਾਪਰਟੀ ਅਟੈਚ ਫਿਰ ਸਾਡੇ ਘਰ ਦੇ ਗੇੜੇ ਮਾਰਨ ਲੱਗੇ ਫਿਰ ਮੈਂ ਜਦੋਂ ਦੇਖਿਆ ਤਾਂ ED ਨੇ ਆਪਣੇ ਟਵਿੱਟਰ ਤੇ ਬਾਅਦ ਵਿੱਚ ਸ਼ੇਅਰ ਕੀਤਾ ਕਿ ਖੈਰਾ ਸੁਪਾਲ ਸਿੰਘ ਖੈਰਾ ਦੀ ਅਸੀਂ ਚੰਡੀਗੜ੍ਹ ਰੈਹਾਇਸ਼ ਪ੍ਰਾਪਰਟੀ ਅਟੈਚ ਕਰ ਪਈ ਮਾਮਲਾ 2021 ਦਾ ਵਾ ਅਦਾਲਤ ਵਿੱਚ ਕੇਸ ਚੱਲ ਰਿਹਾ ਵਾ ਔਰ ਜਿਸ ਆਧਾਰ ਤੇ ਕੇਸ ED ਨੇ ਚਲਾਇਆ ਵਾ ਉਹਦਾ ਸ਼ਡਿਊਲਡ ਡਿਫੈਂਸ NDPS ਦਾ ਕੇਸ ਜਿਹੜਾ ਭਗਵੰਤ ਮਾਨ ਦੀ ਮਿਹਰਬਾਨੀ ਦੇ ਨਾਲ ਮੇਰੇ ਤੇ ਦਰਜ ਹੋਇਆ ਉਹਦੇ ਕਰਕੇ ਚੱਲ ਰਿਹਾ ਵਾ ਔਰ ਉਹਦੀ ਵਾਸ਼ਿੰਗ ਜਿਹੜੀ ਆ ਸੁਪਰੀਮ ਕੋਰਟ ਵਿੱਚ ਪੈਂਡਿੰਗ ਆ ਪਰ ਕਿਉਂਕਿ ਹੁਣ ਪੰਜਾਬ ਦੇ ਵਿੱਚ 2027 ਚ ਇਲੈਕਸ਼ਨ ਆ ਰਹੀ ਆ ਇਸ ਕਰਕੇ ਈਡੀ ਨੇ ਹੁਣ ਆਪਣੇ ਨਿਸ਼ਾਨੇ ਲੱਭਣੇ ਸ਼ੁਰੂ ਕਰ ਦਿੱਤੇ ਨੇ ਕਿ ਕਿਹਨਾ ਕਿਹਨਾਂ ਨੂੰ ਅਸੀਂ ਬਾਵਾ ਮਰੋਣੀਆਂ ਕਿਹਨਾ ਕਿਹਨਾਂ ਨੂੰ ਦਬਾਉਣਾ ਕਿ ਇਹਨਾਂ ਨੂੰ ਤੁਮਕਾਉਣਾ ਤੇ ਕਿ ਇਹਨਾਂ ਨੂੰ ਡਰਾਉਣਾ ਇਸ ਤੋਂ ਪਹਿਲਾਂ ਸਾਡੇ ਜਿਹੜੇ ਜਨਰਲ ਸੈਕਿਟੀ ਇਨਚਾਰਜ ਬਣੇ ਨੇ ਨਵੇਂ ਕੁਪੇਸ਼ ਪਖੇਲ ਜਿਹੜੇ ਸਾਬਕ ਮੁੱਖ ਮੰਤਰੀ ਨੇ ਛੱਤੀਸਗੜ੍ਹ ਦੇ ਪਹਿਲਾਂ ਉਹਨਾਂ ਦੇ ਰੇਡ ਹੋਈ ਅੱਜ ਤੋਂ 3 ਦਿਨ ਪਹਿਲਾਂ ਉਹਨਾਂ ਨੇ ਬਾਹਰ ਆਣ ਕੇ ਸਾਰੀ ਗੱਲ ਤੱਥ ਦੱਸਦੇ ਕਿ ਮੇਰੇ ਘਰੋਂ ਕੁਝ ਨਹੀਂ ਮਿਲਿਆ ਔਰ ਜੇ ਮਿਲੇ ਨੇ ਤੇ ਸਾਡੀ ਪ੍ਰਾਪਰਟੀ ਦੇ ਸਾਡੇ ਖਾਨਦਾਨੀ ਜਿਹੜੇ ਡਾਕੂਮੈਂਟਸ ਨੇ ਜ਼ਮੀਨ ਜਾਇਦਾਦ ਦੇ ਉਹ ਹਨ ਤੇ ਮੈਂ ਫੇਸ ਕਰੂੰ ਅਸਲ 'ਚ ਭਗੇਲ ਤੇ ਵੀ ਇਹੀ ਹਮਲਾ ਤਾਂ ਕੀਤਾ ਗਿਆ ਕਿਉਂਕਿ ਉਹ ਆਪਣਾ ਕੰਮ ਪੰਜਾਬ ਦੇ ਵਿੱਚ ਕਿਸੇ ਤਰੀਕੇ ਨਾਲ ਪੂਰੀ ਇਨਸਾਫਪਸੰਦੀ ਨਾ ਕਰ ਸਕੇ ਟਾਈਮ ਨਾ ਸਪੇਅਰ ਕਰ ਸਕੇ ਕਾਂਗਰਸ ਨੂੰ ਇੱਥੇ ਪੰਜਾਬ ਦੇ ਜਿਹੜੇ ਸਾਡਾ ਯੂਨਿਟ ਹੈ ਇਹਨੂੰ ਮਜ਼ਬੂਤ ਨਾ ਕਰ ਸਕੇ ਨੈਕਸਟ ਟਾਰਗੇਟ ਉਹਨਾਂ ਨੇ ਮੈਨੂੰ ਲੱਭ ਲਿਆ ਮਤਲਬ ਅੱਜ ਅਟੈਚਮੈਂਟ ਦੀ ਲੋੜ ਪਈ ਜਦ ਚਲਾਨ ਪੇਸ਼ ਕਰ ਚੁੱਕੀ ਆ ਈਡੀ 2021 ਚ ਚਲਾਨ ਪੇਸ਼ ਹੋ ਚੁੱਕਾ ਅਦਾਲਤਾਂ ਵਿੱਚ ਡੇਟਾ ਪੈ ਰੀਆਂ ਨੇ ਔਰ ਅਗਰ ਅਟੈਚਮੈਂਟ ਕਰਨੀ ਵੀ ਸੀਗੀ ਤੇ ਪਹਿਲਾਂ ਮੈਨੂੰ ਤਾਂ ਨੋਟਿਸ ਸਰਵ ਕਰਦੇ ਮੇਰਾ ਪੱਖ ਤਾਂ ਸੁਣਦੇ ਲੇਕਿਨ ਕੁਝ ਨਹੀਂ ਸੁਣਦੇ ਔਰ ਜਿਹੜੀ ਸੋ ਕਾਲਡ ਐਨਡੀਪੀਐਸ ਦੇ ਡਰੱਗਸ ਦੇ ਕੇਸ ਨੂੰ ਅਧਾਰ ਬਣਾ ਕੇ ਈਡੀ ਨੇ ਮੁਕੱਦਮਾ ਦਰਜ ਕੀਤਾ ਉਹਦਾ ਸਮਾਂ ਰੱਖਿਆ ਇਹਨਾਂ ਨੇ 2014 ਤੋਂ 2021 ਜਦ ਕਿ ਇਹ ਕੋਠੀ ਸਾਡੀ 1990 ਦੇ ਅਸੀਂ ਰਹਿ ਰਹੇ ਮਤਲਬ ਕਿੰਨੇ ਸਾਲ ਹੋ ਗਏ 35 ਸਾਲ ਪਰ ਉਹ ਕਹਿੰਦੇ ਨੇ ਜੀ ਅਸੀਂ ਇਹਨੂੰ ਵੀ ਕਬਜ਼ੇ 'ਚ ਕਰਵਾਵਾਂ ਚਲੋ ਅਟੈਚਮੈਂਟ ਹੈ ਉਹਨਾਂ ਦੇ ਕਰ ਸਕਦੇ ਅਸੀਂ ਉਹਦਾ ਲੀਗਲ ਰੂਟ ਲਵਾਂਗੇ ਉਹਦਾ ਪ੍ਰੋਸੈਸ ਕਰਾਂਗੇ ਔਰ ਬਹੁਤ ਸਾਰੀਆਂ ਇਦਾਂ ਦੀਆਂ ਅਟੈਚਮੈਂਟਸ ਇੰਡੀਆ ਨੇ ਉਹ ਹਾਈ ਕੋਰਟ ਨੇ